ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫੇਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਜੀ। ਅੱਜ ਜਿਹੜੀ ਸਾਡੀ ਕਲੈਕਸ਼ਨ ਰਹੂਗੀ JUTE ਬਰਬਰੀ ਦੇ ਓਰੀਜਨਲ ਵਾਲੀ ਜਿਹੜੀ JUTE ਬਰਬਰੀ ਆ, ਉਹਦੇ ਪਲੇਨ ਕੱਟ ਪੀਸ ਲੈ ਕੇ ਆਏ ਤੁਹਾਡੇ ਵਾਸਤੇ। ਤੇ ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਜੋ ਪਹਿਲੀ ਵਾਰ ਮੇਰੇ ਚੈਨਲ ਨੂੰ ਦੇਖ ਰਹੀਆਂ, ਐਦਾਂ ਦੇ ਸੋਹਣੇ ਸੋਹਣੇ ਤੇ ਬ੍ਰਾਂਡਡ ਪੀਸ ਲੈਣ ਦੇ ਲਈ ਸਾਡੇ ਕੋਲੋਂ, ਬ੍ਰਾਂਡਡ ਕੱਟ ਪੀਸ ਲੈਣ ਦੇ ਲਈ ਸਾਡੇ ਕੋਲੋਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ ਜੀ। ਜੇਕਰ ਤੁਸੀਂ ਮੇਰੀ ਸ਼ਾਪ ਤੇ ਵਿਜ਼ਿਟ ਕਰਨਾ ਤੇ ਮੇਰੀ ਸ਼ਾਪ ਤੇ ਵਿਜ਼ਿਟ ਕਰਕੇ ਵੀ ਇਹ ਵਾਲੇ ਪੀਸ ਤੁਸੀਂ ਲੈ ਸਕਦੇ ਹੋ। ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਜੇਕਰ ਤੁਸੀਂ ਆ ਰਹੇ ਹੋ ਭਿੱਖੀ ਰੋਡ ਤੋਂ, ਤਾਂ ਤੁਸੀਂ ਜਦੋਂ ਤੁਸੀਂ ਬੁਢਲਾਡਾ ਐਂਟਰ ਕਰਨਾ, ਤੁਸੀਂ ITI ਤੇ ਆ ਗਏ ਜੀ, ਠੀਕ ਹੈ ਜੀ। ਸਭ ਤੋਂ ਪਹਿਲਾਂ ਤੁਸੀਂ ITI ਤੇ ਆਉਣਾ। ITI ਤੇ ਆ ਕੇ ਸਾਹਮਣੇ ਜਿਹੜਾ ਓਵਰ ਬ੍ਰਿਜ ਪੁਲ ਬਣਿਆ ਹੋਇਆ, ਉਹ ਤੁਸੀਂ ਸਾਰਾ ਕ੍ਰਾਸ ਕਰਨਾ ਜੀ। ਔਰ ਸਾਰਾ ਕ੍ਰਾਸ ਕਰਕੇ ਬੋਹਾ ਰੋਡ ਤੇ ਸਾਡੀ ਸ਼ਾਪ ਹੈ। ਜਦੋਂ ਤੁਸੀਂ ਪੁਲ ਉਤਰ ਗਏ, ਉਹਦੀ ਲੈਫਟ ਸਾਈਡ ਵਾਪਸ ਪੁਲ ਦੇ ਨਾਲ ਆਉਣਾ ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ, ਉਹ ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ ਆ ਰਹੇ ਹੋ ਬੋਹਾ ਰੋਡ ਤੋਂ, ਤਾਂ ਤੁਸੀਂ ਓਵਰ ਬੁਢਲਾਡਾ ਐਂਟਰ ਹੁੰਦੇ ਹੋਏ ਬੋਹਾ ਰੋਡ ਜਿਹੜਾ, ਬੋਹਾ ਰੋਡ ਤੇ ਸਾਡੀ ਸ਼ਾਪ ਹੈ ਤੇ ਪੁਲ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਪੁਲ ਦੇ ਨਾਲ ਆਉਣਾ ਜੀ, ਨੀਚੇ ਆਉਣਾ ਪੁਲ ਦੇ ਤੇ ਸਭ ਤੋਂ ਪਹਿਲਾਂ ਜਿਹੜੀ ਗਲੀ ਮੁੜਨੀ, ਉਹ ਚ ਐਂਟਰ ਕਰਕੇ ਸਾਡੀ ਸ਼ਾਪ ਹੈ। ਲਓ ਜੀ, ਵੀਡੀਓ ਲੱਗੇ ਸਟਾਰਟ ਕਰਨ। ਇੱਕ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਅੱਜ ਦੇ ਪੀਸ ਜੋ ਤੁਹਾਨੂੰ ਦਿਖਾ ਰਹੇ ਆ, ਸਾਨੂੰ ਸਿਰਫ ਮੈਸੇਜ ਛੱਡੋ ਤੇ ਕੱਟ ਜ਼ਰੂਰ ਲਿਖਣੀ ਆ ਨਾਲ ਵੀ ਸਾਨੂੰ 2.5 ਮੀਟਰ ਦਾ ਪੀਸ ਚਾਹੀਦਾ, 4 ਦਾ ਚਾਹੀਦਾ, ਠੀਕ ਹੈ ਜੀ। ਕਿੰਨੀ ਕੱਟ ਚਾਹੀਦੀ ਉਹ ਪਲੀਜ਼ ਨਾਲ ਲਿਖਿਓ ਤੇ ਫੋਨ ਕਾਲ ਨਾ ਕਰਿਓ ਦੀਦੀ, ਠੀਕ ਹੈ। ਜੇਕਰ ਤੁਸੀਂ ਫੋਨ ਕਾਲ ਕਰਦੇ ਹੋ ਨਾ, ਤੁਸੀਂ 10 ਮਿੰਟ ਫੋਨ ਕਾਲ ਤੇ ਲਗਾਉਂਦੇ ਹੋ ਸਾਡੇ ਨਾਲ ਤੇ ਸਾਡੀਆਂ ਭੈਣਾਂ ਦੇ 15-20 ਮੈਸੇਜ ਸਾਤੋਂ ਮਿਸ ਹੋ ਜਾਂਦੇ ਆ, ਕਿਉਂਕਿ ਇੰਨੇ ਮੈਸੇਜ ਹੁੰਦੇ ਆ ਕੱਟ ਪੀਸਾਂ ਦੇ, ਅਸੀਂ ਮੈਸੇਜ ਸਾਰੇ ਨਹੀਂ ਅਟੈਂਡ ਕਰ ਪਾਉਂਦੇ, ਕਿਉਂਕਿ ਜਦੋਂ ਮੇਰੀ ਭੈਣ ਫੋਨ ਕਾਲ ਕਰਦੀ ਆ, ਇੱਕ ਦਾ ਫੋਨ ਆਇਆ, ਦੂਜੀ ਦਾ ਫੋਨ ਆਇਆ, ਅਸੀਂ ਤੁਹਾਡੇ ਫੋਨ 'ਚ ਹੀ ਉਲਝ ਜਾਂਦੇ ਆ। ਫਿਰ ਤੁਸੀਂ ਸਾਨੂੰ ਮੈਸੇਜ ਕਰ ਦਿੰਦੇ ਹੋ ਵੀ ਤੁਸੀਂ ਨਾ ਤਾਂ ਸਾਡੇ ਫੋਨ ਉਠਾਉਂਦੇ ਹੋ, ਨਾ ਸਾਡੇ ਮੈਸੇਜ ਦਾ ਜਵਾਬ ਦਿੰਦੇ ਹੋ। ਦੇਖੋ, ਅਸੀਂ ਵੀ ਉਲਝ ਜਾਂਦੇ ਹਾਂ, ਤੁਸੀਂ ਵੀ ਉਲਝ ਜਾਂਦੇ ਹੋ। ਪਲੀਜ਼ ਸਾਨੂੰ ਫੋਨ ਕਾਲ ਨਾ ਕਰਿਓ, ਸਿਰਫ ਸਾਨੂੰ ਕੱਟ ਲਿਖ ਕੇ ਮੈਸੇਜ ਹੀ ਕਰਨਾ WhatsApp ਤੇ, ਤੇ ਅਸੀਂ ਸਭ ਦੇ ਮੈਸੇਜ ਦੇ ਜਵਾਬ ਦੇਵਾਂਗੇ ਤੁਹਾਨੂੰ। ਤੇ ਕਿਉਂਕਿ ਅਸੀਂ ਵੀ ਉਲਝ ਜਾਂਦੇ ਹਾਂ, ਤੁਸੀਂ ਵੀ ਉਲਝ ਜਾਂਦੇ ਹੋ, ਠੀਕ ਹੈ ਜੀ। ਕਿਉਂਕਿ 10 ਮਿੰਟ ਤਾਂ ਦੇਖੋ, 10-5 ਮਿੰਟ ਤਾਂ ਹਰ ਇੱਕ ਦੀ ਕਾਲ ਤੇ ਲੱਗ ਜਾਂਦੇ ਆ ਤੇ ਫਿਰ ਮੈਸੇਜ ਨਹੀਂ ਅਟੈਂਡ ਹੋ ਪਾਉਂਦੇ। ਲਓ ਚੈੱਕ ਕਰੋ ਜੀ, ਪਹਿਲਾਂ ਲੈ ਕੇ ਆਏ ਆ ਮੈਜੈਂਟਾ ਸ਼ੇਡ ਦੇ ਵਿੱਚ। ਇਹਦੀ ਜਿਹੜੀ ਕੱਟ ਰਹਿਣੀ ਆ ਜੀ 2.75 ਹੈ ਜੀ, ਠੀਕ ਹੈ ਜੀ। 2.75 ਦਾ ਪੀਸ ਹੈ। ਕਲਰ ਦੇਖੋ ਜੀ, ਕਲਰ ਤੁਹਾਨੂੰ ਨੀਚੇ ਤੋਂ ਉੱਪਰ ਤੋਂ ਲੈ ਕੇ ਨੀਚੇ ਤੱਕ ਦਿਖਾਉਣੇ ਆ। ਦੇਖੋ, ਸਾਰੇ ਜਿਹੜੇ ਤੁਹਾਨੂੰ ਕਲਰ ਚਾਰਟ ਲੈ ਕੇ ਆਏ ਆ, ਬਹੁਤ ਸੋਹਣਾ ਕਲਰ ਚਾਰਟ ਰਹਿਣ ਵਾਲਾ ਅੱਜ ਦਾ ਬਰਬਰੀ ਦਾ। ਨਾ ਕੋਈ ਲਾਈਟ ਹੈ, ਨਾ ਹੀ ਕੋਈ ਜ਼ਿਆਦਾ ਡਾਰਕ ਹੈ, ਮੀਡੀਅਮ ਵੀ ਰਹਿਣੇ ਆ, ਡਾਰਕ ਵੀ ਰਹਿਣੇ ਆ, ਸਭ ਤਰ੍ਹਾਂ ਦੇ ਤੁਹਾਨੂੰ ਪੀਸ ਮਿਲਣੇ ਆ। ਤੇ ਲਓ ਜੀ, ਚੈੱਕ ਕਰੋ ਜੀ, JUTE ਬਰਬਰੀ ਹੈ, ਠੀਕ ਹੈ ਜੀ। ਬਿਲਕੁਲ ਓਰੀਜਨਲ ਵਾਲੀ, ਪਿਓਰ ਵਾਲੀ ਅੱਜ JUTE ਬਰਬਰੀ ਦੇ ਕੱਟ ਪੀਸ ਲੈ ਕੇ ਆ। ਕੰਨੀ ਤੁਸੀਂ ਚੈੱਕ ਕਰ ਸਕਦੇ ਹੋ, ਗੋਲਡਨ ਤਾਰ ਵਾਲੀ ਕੰਨੀ ਹੈ ਇਹਦੀ। ਭਵਿੰਦਰਾ ਬ੍ਰਾਂਡ ਦੀ ਜਿਹੜੀ ਇਹ ਰਹਿਣੀ ਹੈ ਜੀ JUTE ਬਰਬਰੀ। ਚੈੱਕ ਕਰੋ, 2.75 ਦਾ ਪੀਸ ਹੈ। ਅੱਜ ਦਾ ਜਿਹੜਾ ਪ੍ਰਾਈਸ ਰਹਿਣਾ 120 ਰੁਪਏ ਪਰ ਮੀਟਰ ਪੀਸ ਦਾ ਪ੍ਰਾਈਸ ਰਹਿਣਾ, 600 ਦਾ ਤੁਹਾਨੂੰ ਸੂਟ ਪੈਣਾ, 120 ਰੁਪਏ ਪਰ ਮੀਟਰ। ਚੈੱਕ ਕਰੋ ਜੀ, 2.75 ਦਾ ਪੀਸ ਹੈ ਜੀ।
ਲਓ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ 2.5 ਮੀਟਰ ਦੀ ਕੱਟ 'ਚ ਮਿਲੂਗਾ ਜੀ। ਚੈੱਕ ਕਰੋ ਜੀ, ਬਿਲਕੁਲ JUTE ਬਰਬਰੀ ਹੈ ਜੀ, ਪਿਓਰ ਵਾਲੀ, ਓਰੀਜਨਲ ਵਾਲੀ ਤੇ ਸੌਫਟ ਵਾਲੀ, ਠੀਕ ਹੈ, ਕੋਈ ਚੁਭਣ ਵਾਲੀ ਨਹੀਂ ਹੈਗੀ, ਬਿਲਕੁਲ ਸੌਫਟ ਵਾਲੀ। 2.5 ਮੀਟਰ ਦਾ ਪੀਸ ਰਹੂਗਾ ਜੀ। ਠੀਕ ਹੈ ਜੀ, ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਵੀ 2.5 ਮੀਟਰ ਦਾ ਪੀਸ ਰਹੂਗਾ। ਮੇਰੀਆਂ ਭੈਣਾਂ ਨੇ ਲੈ ਕੇ ਸੈਂਡ ਕਰਨਾ ਵੀ ਸਾਨੂੰ 2.5 ਮੀਟਰ ਦਾ ਪੀਸ ਦੇ ਦਿਓ। ਠੀਕ ਹੈ ਜੀ, ਇਹ ਵੀ 2.5 ਮੀਟਰ ਦਾ ਪੀਸ ਰਹਿਣਾ। ਲਓ ਜੀ, ਬਹੁਤ ਪਿਆਰਾ ਜਿਹਾ ਪੀਸ ਹੈ ਇਹ ਵਾਲਾ, ਦੇਖ ਲਓ ਜੀ, ਇਹ ਵੀ 2.5 ਮੀਟਰ ਦਾ ਪੀਸ ਹੈ ਜੀ। ਠੀਕ ਹੈ ਜੀ, ਇਹ ਵਾਲਾ ਜਿਹੜਾ ਅਗਲਾ ਪੀਸ ਹੈ, ਇਹ ਵੀ 2.5 ਮੀਟਰ ਦਾ ਪੀਸ ਹੈ। ਦੇਖੋ, ਜੇ ਤੁਸੀਂ ਪੂਰਾ ਸੂਟ ਬਣਾ ਲਓ, ਐਦਾਂ ਸੂਟ ਬਣਾ ਲਓ, ਜਾਂ ਇਹ ਵਾਲਾ ਤੁਸੀਂ ਸ਼ਰਟ ਬਣਾ ਲਓ, ਇਹ ਬਾਟਮ ਕਰ ਲਓ ਜੀ, ਇਹੀ ਨਾਲ ਦੁਪੱਟਾ ਕਰ ਲਓ, ਐਦਾਂ ਮੈਚਿੰਗ ਸੂਟ ਕਰ ਲਓ ਜੀ, ਨਾਲ ਦੁਪੱਟਾ ਕਰ ਲਓ, ਮੈਚਿੰਗ ਸੂਟ ਕਰ ਲਓ। ਇਹ ਕੱਟ ਰਹਿਣੀ ਹੈ ਜੀ 2.5 ਦੀ। ਠੀਕ ਹੈ ਜੀ, ਇਹ ਵਾਲੀ ਕੱਟ ਵੀ ਤੁਹਾਨੂੰ 2.5 ਦੀ ਮਿਲਣੀ ਹੈ ਜੀ। ਠੀਕ ਹੈ ਜੀ, ਇਹ ਵੀ ਕੱਟ 2.5 ਦੀ ਮਿਲਣੀ ਹੈ ਜੀ। ਲਓ ਜੀ, ਇਹ ਵਾਲਾ ਪੀਸ ਦੇਖੋ ਜੀ, ਗ੍ਰੇ ਸ਼ੇਡ ਦੇ ਵਿੱਚ ਆਣਾ, ਇਹ ਵੀ 2.5 ਮੀਟਰ ਦੀ ਕੱਟ 'ਚ ਮਿਲੂਗਾ ਤੁਹਾਨੂੰ, 2.5 ਮੀਟਰ ਦੀ ਕੱਟ 'ਚ ਹੀ ਮਿਲਣਾ ਜੀ ਇਹ ਵਾਲਾ ਪੀਸ। 2.5 ਮੀਟਰ ਦੀ ਕੱਟ ਦੇ ਦੋ ਪੀਸ ਹੈ, ਦੋ ਪੀਸ ਹੈ ਜੀ। ਠੀਕ ਹੈ ਜੀ, ਲਓ ਪੂਰਾ ਸੂਟ ਹੋ ਗਿਆ ਜੀ ਤੁਹਾਡਾ ਕੰਪਲੀਟ, 2.5 ਮੀਟਰ ਦੇ ਦੋ ਪੀਸ ਹੈ ਜੀ ਇਹ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ ਕਲਰ, ਇਹ ਆਉਣਾ ਜੀ ਗਾਜਰੀ, ਇਹਨੂੰ ਅਸੀਂ ਥੋੜਾ ਜਿਹਾ ਲਾਈਟ ਔਰੰਜ ਗਾਜਰੀ ਮਿਕਸ ਜਿਹਾ ਕਲਰ ਹੈ ਜੀ। ਠੀਕ ਹੈ ਜੀ, ਨਾ ਹੀ ਇਹਨੂੰ ਅਸੀਂ ਗਾਜਰੀ ਕਹਿ ਸਕਦੇ ਹਾਂ, ਨਾ ਹੀ ਇਹਨੂੰ ਔਰੰਜ ਕਹਿ ਸਕਦੇ ਹਾਂ, ਤੇ ਇਹ ਮਿਕਸ ਜਿਹਾ ਕਲਰ ਆ, ਬਹੁਤ ਹੀ ਜ਼ਿਆਦਾ ਪਿਆਰਾ। ਦੋ ਪੀਸ ਮਿਲ ਜਾਣੇ ਆ। ਲਓ ਜੀ, ਇਹ ਵੀ 2.5 ਦੀ ਕੱਟ ਹੈ। ਠੀਕ ਜੀ, ਇਹ ਕਾਫੀ ਪੀਸ ਹੈ, ਇਹ 2.25 ਦੀ ਕੱਟ ਹੈ ਜੀ, ਇਹ 2.5 ਦੀ ਕੱਟ ਆਊਗੀ। ਲਓ ਜੀ, ਇਹ 2 ਦਾ ਪੀਸ ਹੈ ਜੀ, 2 ਮੀਟਰ ਦਾ ਪੀਸ ਰਹੂਗਾ। ਇਹ ਵੀ 2 ਮੀਟਰ ਦਾ ਪੀਸ ਰਹੂਗਾ ਜੀ, ਇਹ ਵੀ ਦੋ ਦੋ ਦੇ ਪੀਸ ਰਹਿਣੇ ਆ। ਲਓ ਜੀ, ਇਹ ਵੀ 2 ਮੀਟਰ ਦਾ ਪੀਸ ਹੈ ਜੀ, ਕਾਫੀ ਪੀਸਸ ਹੈ, ਇਹ 2 ਮੀਟਰ ਦਾ ਪੀਸ ਹੈ ਜੀ, ਇਹ ਵੀ 2-2 ਮੀਟਰ ਦੇ ਪੀਸ ਹੈ। ਠੀਕ ਹੈ ਜੀ, ਤੁਸੀਂ 6 ਮੀਟਰ ਵੀ ਲੈ ਸਕਦੇ ਹੋ, ਦੋ ਦੋ ਪੀਸ, ਜਾਂ 4 ਮੀਟਰ ਵਿੱਚ ਸੂਟ ਬਣਦਾ ਤਾਂ 4 ਮੀਟਰ ਵੀ ਲੈ ਸਕਦੇ ਹੋ। ਲਓ ਜੀ, ਅਗਲਾ ਕਲਰ ਚੈੱਕ ਹੈ ਜੀ, ਇਹ ਹੈਗਾ ਨਿਓਨ ਮਹਿੰਦੀ ਦੇ ਵਿੱਚ। ਠੀਕ ਹੈ, ਨਿਓਨ ਮਹਿੰਦੀ ਕਲਰ ਆ ਗਿਆ ਜੀ, ਇਹ ਵੀ 2 ਮੀਟਰ ਦੀ ਕੱਟ ਹੈ ਜੀ, 2 ਮੀਟਰ ਦੀ ਕੱਟ ਹੈ ਜੀ। ਲਓ ਚੈੱਕ ਕਰੀ ਚੱਲੋ ਜੀ, ਇਹ ਵੀ 2 ਦੀ ਕੱਟ ਰਹਿਣੀ ਹੈ, ਸਾਰੇ ਪੀਸ ਇਹ 2 ਦੀ ਕੱਟ ਦੇ ਹੀ ਰਹਿਣੇ ਆ। ਲਓ ਜੀ, ਇਹ ਵੀ 2 ਦੀ ਕੱਟ ਹੈ। ਠੀਕ ਹੈ ਜੀ, ਮਹਿੰਦੀ ਸ਼ੇਡ ਆ, ਨਿਓਨ ਮਹਿੰਦੀ, ਇਹ 2.25 ਦੀ ਕੱਟ ਹੈ ਜੀ, 2.25 ਦੀ ਕੱਟ ਹੈ। ਠੀਕ ਹੈ ਜੀ, ਇਹ ਵੀ 2.25 ਦੀ ਕੱਟ ਹੈ ਜੀ। ਲਓ ਜੀ, 2.25 ਦੀ ਕੱਟ 'ਚ ਮਿਲਨੇ ਆ ਤੇ 2 ਮੀਟਰ ਦੀ ਕੱਟ 'ਚ ਮਿਲਨੇ ਆ ਨਿਓਨ ਮਹਿੰਦੀ ਦੇ ਪੀਸ ਤੁਹਾਨੂੰ। ਬਹੁਤ ਪਿਆਰਾ ਸਟੱਫ ਹੈ ਜੀ, ਬਰਬਰੀ JUTE, ਤੇ ਕਲਰ ਵੀ ਬਹੁਤ ਸੋਹਣੇ ਲੈ ਕੇ ਆਏ ਤੁਹਾਡੇ ਵਾਸਤੇ। ਦੇਖੋ ਜੀ, ਇਹ ਵਾਲਾ ਕਲਰ ਚੈੱਕ ਕਰੋ, ਇਹ ਵਾਲਾ ਪੀਸ ਮਿਲੂਗਾ ਤੁਹਾਨੂੰ 2.25 ਦਾ। ਠੀਕ ਹੈ ਜੀ, 2.25 ਦਾ ਇੱਕ ਪੀਸ ਹੈ ਜੀ ਸਾਡੇ ਕੋਲ ਇਹ ਵਾਲਾ। ਲਓ ਜੀ, ਇਹ ਵਾਲਾ ਰਹੂਗਾ 2.5 ਮੀਟਰ ਦੀ ਕੱਟ 'ਚ। ਲਓ, ਇਹ 2.5 ਮੀਟਰ ਦੀ ਕੱਟ 'ਚ ਰਹਿਣਾ ਜੀ। ਇਹ ਵਾਲਾ 2 ਮੀਟਰ ਦੀ ਕੱਟ 'ਚ ਰਹਿਣਾ ਜੀ। ਇਹ ਵਾਲਾ ਜਿਹੜਾ ਪੀਸ ਹੈ ਜੀ, ਇਹ ਵੀ 2 ਮੀਟਰ ਦੀ ਕੱਟ। ਇਹ ਰਸਟ ਕਲਰ ਆ ਗਿਆ ਜੀ, 2-2 ਮੀਟਰ ਦੇ 4 ਮੀਟਰ ਕੱਟ ਰਹੂਗਾ ਜੀ ਸਟੱਫ ਇਹ ਵਾਲਾ। ਇਹ ਵਾਲਾ ਕਲਰ ਜੀ ਬਹੁਤ ਹੀ ਜ਼ਿਆਦਾ ਪਿਆਰਾ ਚੈਰੀ ਜਿਹਾ, ਇਹਨੂੰ ਥੋੜਾ ਜਿਹਾ ਵਾਈਨ ਸ਼ੇਡ ਵੀ ਆਉਂਦਾ ਤੇ ਚੈਰੀ ਜਿਹਾ ਕਲਰ ਵੀ ਆਉਂਦਾ। ਇਹ 6 ਮੀਟਰ ਦਾ ਪੀਸ ਹੈ ਜੀ, ਠੀਕ ਹੈ ਜੀ, 6.25 ਮੀਟਰ ਦਾ ਪੀਸ ਰਹਿਣਾ ਜੀ ਇਹ ਵਾਲਾ। ਤੇ ਕਲਰ ਦੇਖੋ ਜੀ, ਬਹੁਤ ਪਿਆਰਾ ਜਿਹਾ ਕਲਰ ਹੈ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਪਿਸਤਾ, ਮਹਿੰਦੀ ਪਿਸਤਾ ਜਿਹਾ ਕਲਰ ਹੈ, ਬਹੁਤ ਸੋਹਣਾ ਕਲਰ ਹੈ। 2.5 ਮੀਟਰ ਦੀ ਕੱਟ 'ਚ ਰਹਿਣਾ ਜੀ ਇਹ, ਠੀਕ ਹੈ ਜੀ, 2.5 ਮੀਟਰ ਦੀ ਕੱਟ 'ਚ ਰਹਿਣਾ। ਇਹ ਬਲੈਕ ਪੀਸ ਦੇ ਨਾਲ ਬਣਾ ਲਓ ਜੀ। ਲਓ, ਬਲੈਕ ਪੀਸ ਹੈਗਾ 2.5, ਇਹ 2, ਠੀਕ ਹੈ ਜੀ। ਜੇਕਰ ਤੁਸੀਂ ਇਹ ਵਾਲੀ ਸ਼ਰਟ ਬਣਾ ਲਓ, ਬਲੈਕ ਕਲਰ ਹਮੇਸ਼ਾ ਡਲ ਆਉਂਦਾ, ਪਰ ਜੈਡ ਬਲੈਕ ਕਲਰ ਹੈ ਜੀ, ਇਹ ਜੈਡ ਬਲੈਕ ਕਲਰ ਹੈ। ਬਲੈਕ ਕਲਰ ਹਮੇਸ਼ਾ ਵੀਡੀਓ 'ਚ ਡਲ ਹੀ ਆਉਂਦਾ ਹੁੰਦਾ। ਤੇ ਦੇਖੋ ਜੀ, ਇਹ ਤੁਸੀਂ ਸ਼ਰਟ ਬਣਾ ਲਓ, ਬਲੈਕ ਬਾਟਮ ਬਣਾ ਲਓ, ਬਲੈਕ ਹੀ ਦੁਪੱਟਾ ਬਣਾ ਲਓ। ਲਓ, ਬਹੁਤ ਸੋਹਣੀ ਮੈਚਿੰਗ ਹੈ ਜੀ ਇਹਦੀ। ਕਲਰ 2.5 ਮੀਟਰ ਦੀ ਕੱਟ 'ਚ ਆਊਗਾ। ਇਹ ਵਾਲਾ ਬਲੈਕ ਆਊਗਾ 2.5 ਮੀਟਰ ਦੀ ਕੱਟ 'ਚ, ਠੀਕ ਹੈ ਜੀ। ਇਹ ਤੁਸੀਂ ਪਿਸਤਾ ਕਲਰ ਦੀ ਸ਼ਰਟ ਕਰ ਸਕਦੇ ਹੋ, ਬਲੈਕ ਤੁਸੀਂ ਬਾਟਮ ਕਰ ਸਕਦੇ ਹੋ ਤੇ ਬਲੈਕ ਹੀ ਦੁਪੱਟਾ ਕਰ ਸਕਦੇ ਹੋ ਜੀ, ਠੀਕ ਹੈ ਜੀ। ਜੈਡ ਬਲੈਕ ਕਲਰ ਹੈ ਜੀ ਇਹ। ਲਓ, ਇਹ ਵਾਲਾ ਪੀਸ ਦੇਖੋ ਜੀ, ਇਹ ਵੀ 2.5 ਮੀਟਰ ਦੀ ਕੱਟ 'ਚ ਰਹਿਣਾ। ਇਹ ਵਾਲਾ ਪੀਸ 2.5 ਮੀਟਰ ਦੀ ਕੱਟ 'ਚ ਰਹਿਣਾ ਜੀ। ਇਹ ਵਾਲਾ ਕਲਰ ਦੇਖੋ ਜੀ, ਇਹ ਕਲਰ ਵੀ ਹਮੇਸ਼ਾ ਵੀਡੀਓ 'ਚ ਆਉਂਦਾ ਹੁੰਦਾ ਡਲ, ਇਹਨੂੰ ਅਸੀਂ ਸੀ ਗ੍ਰੀਨ ਜਿਹਾ ਕਲਰ ਕਵਾਂਗੇ। ਬਹੁਤ ਹੀ ਸੋਹਣਾ ਕਲਰ ਹੈ ਸੀ ਗ੍ਰੀਨ ਜਿਹਾ ਕਲਰ। ਇਹਦੀ ਜਿਹੜੀ ਕੱਟ ਰਹਿਣੀ ਹੈ, ਲਓ ਦੇਖੋ, ਚੈੱਕ ਕਰੋ ਜੀ, 2.25 ਦੀ ਕੱਟ ਹੈ, ਠੀਕ ਹੈ ਜੀ, 2 ਦੀ ਕੱਟ ਆਊਗੀ। ਇਹ ਵੀ 2 ਦੀ ਕੱਟ ਆਣੀ ਹੈ ਜੀ। ਲਓ ਜੀ, ਇਹ ਵੀ 2 ਦੀ ਕੱਟ ਆਊਗੀ, ਇਹ ਵੀ 2 ਦੀ ਕੱਟ ਆਊਗੀ, ਇਹ ਵੀ 2 ਦੀ ਕੱਟ ਆਉਣੀ ਹੈ। ਕਲਰ ਚਾਰਟ ਬਹੁਤ ਪਿਆਰਾ ਜੀ, ਠੀਕ ਹੈ ਜੀ। ਮੇਰੀਆਂ ਭੈਣਾਂ ਨੇ ਵੀ ਪਜ਼ਲ ਹੋ ਜਾਣਾ ਵੀ ਕਿਹੜਾ ਕਲਰ ਲਈਏ, ਹਨਾ। ਬਹੁਤ ਸੋਹਣਾ ਕਲਰ ਚਾਰਟ ਰਹਿਣ ਵਾਲਾ। ਤੇ ਇਹ ਵਾਲਾ ਦੇਖੋ ਜੀ, ਇਹ 2 ਮੀਟਰ ਦਾ ਹੀ ਪੀਸ ਰਹਿਣਾਗਾ। ਇਹ ਵੀ ਤੁਸੀਂ ਬਲੈਕ ਦੇ ਨਾਲ ਮੈਚਿੰਗ ਕਰਕੇ ਲੈ ਸਕਦੇ ਹੋ। ਬਹੁਤ ਸੋਹਣਾ ਪੀਸ ਹੈ, 2 ਮੀਟਰ ਦਾ ਪੀਸ ਹੈ। ਕਲਰ ਵੀ ਬਹੁਤ ਸੋਹਣਾ ਮਸਟਰਡ ਬਰਾਊਨ ਜਿਹਾ ਸ਼ੇਡ ਆਉਣਾ ਜੀ। ਇਹ ਬਲੈਕ ਪੀਸ ਹੈ 2 ਮੀਟਰ ਦਾ, ਉਹਦੇ ਨਾਲ ਤੁਸੀਂ ਮੈਚਿੰਗ ਕਰਕੇ ਲੈ ਸਕਦੇ ਹੋ। 2 ਮੀਟਰ ਦਾ ਪੀਸ ਹੈ ਜੀ, ਬਹੁਤ ਪਿਆਰਾ ਜਿਹਾ ਕਲਰ ਰਹਿਣ ਵਾਲਾ ਇਹ। ਲਓ ਜੀ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ 2.5 ਮੀਟਰ ਦੀ ਕੱਟ 'ਚ ਰਹਿਣਾ। ਇਹ ਵੀ ਤੁਸੀਂ ਐਦਾਂ ਮੈਚਿੰਗ ਕਰਕੇ ਬਣਾ ਲਓ ਜੀ। ਲਓ, ਇਹ ਸ਼ਰਟ ਕਰ ਲਓ, ਇਹ ਬਾਟਮ ਕਰ ਲਓ, ਨਾਲ ਇਹਦੇ ਦੁਪੱਟਾ ਕਰ ਲਓ ਜੀ, ਮੈਚਿੰਗ ਸੂਟ ਕਰ ਸਕਦੇ ਹੋ। ਇਹ 2.25 ਦਾ ਪੀਸ ਹੈ ਜੀ, ਇਹ 2.5 ਦਾ ਪੀਸ ਹੈ, ਠੀਕ ਹੈ ਜੀ। ਇਹਨਾਂ ਦੋਨਾਂ ਦੀ ਆਪਸ ਵਿੱਚ ਕੰਟਰਾਸਟ ਸੂਟ ਬਣਾ ਸਕਦੇ ਹੋ ਤੁਸੀਂ। ਲਓ ਜੀ, ਆਹ ਵਾਲਾ ਚੈੱਕ ਕਰੋ ਜੀ, ਇਹਦੀ ਜਿਹੜੀ ਕੱਟ ਰਹਿਣੀ ਹੈ ਜੀ 2.5 ਦੀ ਰਹਿਣੀ ਹੈ। ਇਹ ਲਾਈਟ ਜਿਹਾ ਲਵੰਡਰ ਕਲਰ ਹੈ, ਪਰ ਜਿਹੜਾ ਇਹਨੂੰ ਲਵੰਡਰ ਵੀ ਨਹੀਂ ਕਹਿ ਸਕਦੇ, ਬਹੁਤ ਸੋਹਣਾ ਇੰਗਲਿਸ਼ ਜਿਹਾ ਕਲਰ ਆਉਂਦਾ ਜੀ ਇਹ ਵਾਲਾ, ਤੇ ਕਾਫੀ ਟ੍ਰੈਂਡਿੰਗ ਦੇ ਵਿੱਚ ਵੀ ਰਿਹਾ ਇਹ ਵਾਲਾ ਕਲਰ। ਤੇ ਲਓ ਜੀ, ਇਹ ਕੱਟ ਰਹਿਣੀ ਹੈ 2.5 ਦੀ, ਤੇ ਇਹ ਵਾਲੀ ਕੱਟ ਵੀ 2.5 ਦੀ ਰਹਿਣੀ ਹੈ ਜੀ। ਠੀਕ ਹੈ ਜੀ, ਇਹ ਤੁਹਾਨੂੰ 2.5 2.5 ਦੇ ਤਿੰਨ ਪੀਸ ਮਿਲਨੇ ਆ, ਨਾਲ ਤੁਸੀਂ ਇਹ ਦੁਪੱਟਾ ਵੀ ਐਡਜਸਟ ਕਰ ਸਕਦੇ ਹੋ। ਠੀਕ ਹੈ ਜੀ, ਤਿੰਨ ਪੀਸ ਹੈ ਜੀ 2.5 2.5 ਦੀ ਕੱਟ ਦੇ। ਲਓ, ਇਹ ਵਾਲਾ ਕਲਰ ਦੇਖੋ ਜੀ, ਪਿੰਕ ਸ਼ੇਡ, ਥੋੜਾ ਪਿੰਕ ਸ਼ੇਡ ਚ ਆ ਗਿਆ ਜੀ ਇਹ। ਤੇ ਲਓ, 2 ਮੀਟਰ ਦਾ ਪੀਸ ਹੈ ਜੀ ਇਹ। ਇਹ 2.5 ਮੀਟਰ ਦਾ ਪੀਸ ਹੈ, 2 2.5। ਲਓ ਜੀ, ਇਹ ਚੈੱਕ ਕਰੋ, ਇਹ ਵੀ 2.5 ਮੀਟਰ ਦਾ ਪੀਸ ਹੈ ਜੀ। ਠੀਕ ਹੈ ਜੀ, 2.5 ਦਾ ਰਹਿਣਾ, 2 ਦਾ ਰਹਿਣਾ, ਐਦਾਂ ਇਹਨਾਂ ਦੀ ਕੱਟ ਰਹਿਣੀ ਹੈ ਜੀ। ਦੋ ਪੀਸ 2.5 ਦੇ, ਇੱਕ ਪੀਸ 2 ਦਾ। ਲਓ ਜੀ, ਤਿੰਨ ਪੀਸ ਮਿਲਨੇ ਆ ਤੁਹਾਨੂੰ ਇਹ ਵਾਲੇ ਕਲਰ ਦੇ। ਕਲਰ ਦੇਖ ਲਓ ਜੀ, ਬਹੁਤ ਪਿਆਰਾ ਜਿਹਾ ਕਲਰ ਹੈ, ਬਿਲਕੁਲ JUTE ਬਰਬਰੀ ਹੈ। 4 ਮੀਟਰ ਦਾ ਪੀਸ ਰਹੂਗਾ ਜੀ। ਮਹਿਰੂਨ ਕਲਰ ਇੱਕ ਹੀ ਪੀਸ ਹੈ ਸਾਡੇ ਕੋਲੇ। ਦੇਖੋ ਕਿਹੜੀ ਭੈਣ ਨੂੰ ਬਾਈ ਹੁੰਦਾ, ਇਹ ਇੱਕ ਹੀ ਪੀਸ ਹੈ ਸਿਰਫ 4 ਮੀਟਰ ਦਾ। ਲਓ ਜੀ, ਇਹ ਵਾਲਾ ਚੈੱਕ ਕਰੋ ਜੀ, 3 ਮੀਟਰ ਦਾ ਪੀਸ ਹੈ ਜੀ ਇਹ। ਇਹ ਆਊਗਾ ਜੀ 2.25 ਦਾ ਪੀਸ, ਨਹੀਂ ਸੌਰੀ, ਇਹ ਵਾਲਾ ਹੈਗਾ 75 ਦਾ ਪੀਸ ਹੈ ਜੀ। ਇਹ ਆ ਗਿਆ ਮਹਿੰਦੀ ਕਲਰ ਦੇ ਵਿੱਚ ਜੀ। ਲਓ, ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਵੀ ਇੰਗਲਿਸ਼ ਕਲਰ ਹੈ, ਕਾਫੀ ਟ੍ਰੈਂਡਿੰਗ ਕਲਰ ਰਹਿੰਦਾ ਇਹ ਵਾਲਾ ਵੀ। ਤੇ ਇਹ ਵਾਲਾ ਦੇਖੋ ਜੀ, 225, ਇਹ 275, ਇਹ 2.5 ਮੀਟਰ ਦੀ ਕੱਟ ਚ ਆਊਗਾ ਜੀ। ਇਹ ਵੀ 2.5 ਮੀਟਰ ਦੀ ਕੱਟ ਚ ਆਊਗਾ ਜੀ। ਇਹ ਵੀ 2.5 ਦੀ ਕੱਟ ਚ ਆਉਣਾ ਜੀ। ਲਓ ਜੀ, ਬਹੁਤ ਹੀ ਪਿਆਰੇ ਜਿਹੇ ਕਲਰ ਅੱਜ ਦੇ। ਇੰਗਲਿਸ਼ ਕਲਰ ਵੀ ਮਿਲਣਗੇ, ਡਾਰਕ ਚਾਰਟ ਵੀ ਮਿਲੂਗਾ, ਸਭ ਤਰ੍ਹਾਂ ਦੇ ਕਲਰ ਮਿਲਣੇ ਆ। ਲਓ ਜੀ, ਇਹ ਆ ਗਿਆ ਜੀ magenta colour, dark magenta colour, ਜਿਹੜੀਆਂ ਮੇਰੀਆਂ ਭੈਣਾਂ ਨੂੰ ਡਾਰਕ ਕਲਰ ਪਸੰਦ ਹੈ ਜੀ। ਚੈੱਕ ਕਰੋ ਜੀ, 2 ਮੀਟਰ ਦਾ ਪੀਸ ਹੈ, ਇਹ ਰਹੂਗਾ 3.5 ਮੀਟਰ ਦਾ ਪੀਸ। ਠੀਕ ਹੈ ਜੀ, ਇਹ ਵਾਲਾ ਜਿਹੜਾ ਪੀਸ ਰਹਿਣਾ ਜੀ, ਇਹ ਰਹੂਗਾ ਜੀ 3.25 ਮੀਟਰ ਦਾ ਪੀਸ। ਲਓ ਜੀ, ਤਿੰਨ ਪੀਸ ਮਿਲਨੇ ਤੁਹਾਨੂੰ ਮਜੈਂਟਾ ਕਲਰ ਦੇ, ਬਹੁਤ ਪਿਆਰਾ ਕਲਰ ਹੈ ਜੀ ਇਹ ਡਾਰਕ ਚਾਰਟ ਦੇ ਵਿੱਚ। ਲਓ, ਇਹ ਆ ਗਿਆ ਜੀ, ਇਹ ਵੀ ਮਹਿੰਦੀ ਕਲਰ ਆਊਗਾ। ਇਹਨੂੰ ਅਸੀਂ ਥੋੜਾ ਜਿਹਾ ਬਰਾਊਨ ਜਿਹਾ ਵੀ ਕਹਿ ਸਕਦੇ ਕਲਰ, ਮਹਿੰਦੀ ਬਰਾਊਨ ਜੀ ਸ਼ੇਡ 'ਚ ਬਹੁਤ ਸੋਹਣਾ ਕਲਰ ਹੈ, ਇੰਗਲਿਸ਼ ਕਲਰ। ਠੀਕ ਹੈ, ਨਵੀਂ ਜਿਹੀ ਟੋਨ ਦੇ ਵਿੱਚ ਕਲਰ ਆ ਗਿਆ ਜੀ, ਨਾ ਇਹ ਮਹਿੰਦੀ ਆ ਨਾ ਇਹ ਨਿਉਣ ਮਹਿੰਦੀ ਆ, ਬਹੁਤ ਸੋਹਣਾ ਕਲਰ ਹੈ ਜੀ। ਇਹ ਸੁੱਕੀ ਮਹਿੰਦੀ ਦਾ ਕਲਰ ਨਹੀਂ ਕਹਿ ਸਕਦੇ ਉਹਨੂੰ, ਸੁੱਕੀ ਮਹਿੰਦੀ ਉਹ ਵਾਲਾ ਕਲਰ ਹੈ ਜੀ ਇਹ। ਲਓ ਜੀ, ਇਹ 2 ਮੀਟਰ ਦਾ ਪੀਸ ਹੈ ਜੀ। ਇਹ ਆਊਗਾ ਜੀ 2.25 ਮੀਟਰ ਦਾ ਪੀਸ ਹੈ ਜੀ, ਮੀਟਰ ਦਾ ਪੀਸ ਹੈ। ਇਹ ਵਾਲਾ ਜਿਹੜਾ ਪੀਸ ਰਹਿਣਾ ਜੀ, ਇਹ 2 ਮੀਟਰ ਦਾ। ਲਓ ਜੀ, ਚਾਰ ਪੀਸ ਮਿਲਣਗੇ ਤੁਹਾਨੂੰ, ਠੀਕ ਹੈ ਜੀ, ਸੁੱਕੀ ਮਹਿੰਦੀ ਦੇ ਕਲਰ ਦੇ। ਅਗਲਾ ਕਲਰ ਆ ਗਿਆ ਜੀ ਮਸਟਰਡ ਕਲਰ, ਬਹੁਤ ਸੋਹਣਾ ਕਲਰ ਹੈ ਜੀ ਮਸਟਰਡ ਕਲਰ। ਇਹ ਆਊਗਾ ਜੀ 4.25 ਮੀਟਰ ਦੀ ਕੱਟ 'ਚ, ਇਹ ਆਊਗਾ ਜੀ 3.5 ਮੀਟਰ ਦੀ ਕੱਟ 'ਚ, ਤੇ ਇਹ ਵਾਲਾ ਆਊਗਾ ਜੀ 2.5 ਮੀਟਰ ਦੀ ਕੱਟ 'ਚ, ਇਹ 2.75 ਦੀ ਕੱਟ 'ਚ ਹੈ ਜੀ, ਤੇ ਇਹ ਹੈਗਾ 3 ਮੀਟਰ ਦੀ ਕੱਟ 'ਚ। ਲਓ, ਇਹ ਵੀ ਤੁਹਾਨੂੰ 4 ਪੀਸ 5 ਪੀਸ ਮਿਲਣੇ ਆ ਜੀ, ਅਲੱਗ-ਅਲੱਗ ਕੱਟ ਹੈ। ਜਿਹੜੀ ਕੱਟ ਚਾਹੀਦੀ ਹੈ, ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਸਾਨੂੰ ਸਿਰਫ ਮੈਸੇਜ ਛੱਡਿਆ ਜਾਵੇ ਵੀ ਆਹ ਵਾਲੀ ਕੱਟ ਦੇ ਦਿਓ, ਇੰਨਾ ਸਾਨੂੰ ਸਟੱਫ ਚਾਹੀਦਾ, 4 ਚਾਹੀਦਾ, 3 ਚਾਹੀਦਾ, ਤੇ ਪਲੀਜ਼ ਫੋਨ ਕਾਲ ਨਾ ਕਰਿਓ, ਹਨਾ, ਕਿਉਂਕਿ ਫੋਨ ਕਾਲ ਕਰਨ ਦੇ ਨਾਲ ਬਹੁਤ ਸਾਰੇ ਮੈਸੇਜ ਜਿਹੜੇ ਆ ਮਿਸ ਹੁੰਦੇ ਆ, ਤੇ ਫਿਰ ਮੇਰੀਆਂ ਭੈਣਾਂ ਸਾਨੂੰ ਕੰਪਲੇਨ ਕਰਦੀਆਂ ਕਿ ਤੁਹਾਨੂੰ ਵੀਡੀਓ ਪਾਉਣ ਦਾ ਕੀ ਫਾਇਦਾ, ਤੁਸੀਂ ਮੈਸੇਜ ਨਹੀਂ ਅਟੈਂਡ ਕਰਦੇ। ਠੀਕ ਹੈ ਜੀ, ਵਾਲਾ ਜਿਹੜਾ ਪੀਸ ਅਸੀਂ ਤੁਹਾਨੂੰ 4.25 ਕਹਿਤਾ ਜੀ, 4.25 ਨਹੀਂ ਹੈਗਾ, 4.75 ਮੀਟਰ ਹੈ ਜੀ, 4.75 ਹੈ ਜੀ। ਠੀਕ ਹੈ ਜੀ, ਤੇ ਜਿਹੜਾ ਵੀ ਤੁਹਾਨੂੰ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰੋ ਤੇ 120 ਰੁਪਏ ਪਰ ਮੀਟਰ ਰਹਿਣੇ ਆ ਜੀ ਇਹ ਪੀਸ JUTE ਬਰਬਰੀ ਦੇ ਪਲੇਨ। ਤੇ ਕੱਲ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਵਾਂਗੇ। ਅੱਜ ਦੀ ਵੀਡੀਓ ਇੱਥੇ ਖਤਮ ਕਰਦੇ ਹਾਂ। ਤੁਹਾਡਾ ਵੀਡੀਓ ਦੇਖਣ ਲਈ, ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।